ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਵੀ ਰੋਣ ਲੱਗੇ ਨੇ, ਦੂਜੇ ਪਾਸੇ ਮਜੀਠੀਆ ਸਾਹਿਬ ਨੂੰ ਜੇਲ੍ਹ ਹੋ ਗਈ ਹੈ, ਯਾਨੀ ਕੋਰਟ ਦਾ ਬਹੁਤ ਵੱਡਾ ਫੈਸਲਾ। ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਹੁੰ ਪਾ ਗਏ ਨੇ ਕਿ ਭਾਈ ਬਿਕਰਮ ਸਿੰਘ ਮਜੀਠੀਆ ਨੂੰ ਨਿਕਲਣ ਨਹੀਂ ਦਿੰਦੇ। ਪਰ ਜਿਹੜੀ ਜੇਲ੍ਹ ਦੀ ਖਬਰ ਸੁਣੀ ਹੈ ਤਾਂ ਤੁਹਾਡੇ ਕੋਲ ਪਹਿਲਾਂ ਵੀ ਆ ਗਈ ਹੋਣੀ ਹੈ, ਪਰ ਹੁਣ ਜਿਹੜੀ ਖਬਰ ਸੁਣੋਗੇ, ਸੀਐਮ ਮਾਨ ਨੇ ਇੱਕ ਹੋਰ ਵੱਡਾ ਸ਼ਿਕੰਜਾ ਕੱਸ ਦਿੱਤਾ ਹੈ। ਔਰ ਦੂਜੇ ਪਾਸੇ ਹਾਈ ਕੋਰਟ ਨੇ ਕਿਹੜੀ ਹਦਾਇਤ ਦਿੱਤੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿੰਨੀ ਦੇਰ ਦੇ ਲਈ ਅੰਦਰ ਰੱਖਿਆ ਜਾਣਾ, ਜੇਲ੍ਹ ਦੇ ਅੰਦਰ, ਨਾਭਾ ਜੇਲ੍ਹ ਦੇ ਵਿੱਚ ਉਹਨੂੰ ਰੱਖਿਆ ਜਾਣਾ ਔਰ ਕਿੰਨੇ ਸਮੇਂ ਲਈ ਰੱਖਿਆ ਜਾਣਾ, ਇੱਕ ਤਾਂ ਤੁਹਾਨੂੰ ਇਹ ਵੀ ਪੂਰੀ ਖਬਰ ਦੇਵਾਂਗੇ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ, ਉਹਨਾਂ ਨੇ ਵੀ ਸਹੁੰ ਚੱਕ ਦਿੱਤੀ ਹੈ ਕਿ ਮਜੀਠੀਆ ਸਾਹਿਬ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਔਰ ਪੂਰੇ ਬਾਦਲ ਪਰਿਵਾਰ ਦਾ ਵੀ ਜ਼ੋਰ ਲੱਗਿਆ। ਦਰਅਸਲ ਦੇ ਵਿੱਚ ਜਦੋਂ ਮਜੀਠੀਆ ਨੂੰ ਜੇਲ੍ਹ ਹੁੰਦੀ ਹੈ ਤਾਂ ਬਾਦਲ ਦੀਆਂ ਵੀ ਚੀਕਾਂ ਨਿਕਲਦੀਆਂ ਨੇ। ਅੱਜ ਤੁਹਾਨੂੰ ਇਸੇ ਦਾ ਹੀ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਬਾਦਲ ਪਰਿਵਾਰ ਸਿੱਧੇ ਤੌਰ ਦੇ ਉੱਤੇ ਧਮਕੀ ਦੇ ਰਿਹਾ। ਇਸ ਕਰਕੇ ਮੁੱਖ ਮੰਤਰੀ ਨੇ ਆਪਣੀ ਜ਼ਬਾਨ ਦੇ ਵਿੱਚੋਂ ਇਹ ਗੱਲ ਕਹੀ ਕੱਲ, ਕਹਿੰਦਾ ਸਾਡੇ ਵੇਲੇ ਸ਼ਹੀਦ ਭਗਤ ਸਿੰਘ ਸੀ, ਉਹਨਾਂ ਤੋਂ ਡਬਲ ਜ਼ਿੰਦਗੀ ਜੀ ਚੁੱਕੇ ਆ, ਜੇਕਰ ਸਾਨੂੰ ਬਾਦਲ ਪਰਿਵਾਰ ਮਰਵਾ ਵੀ ਦਿੰਦਾ ਤਾਂ ਕੋਈ ਗੱਲ ਨਹੀਂ। ਯਾਨੀ ਕਿੱਡੀ ਵੱਡੀ ਗੱਲ ਕਹਿਣੀ ਪਈ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਦੀਆਂ ਧਮਕੀਆਂ ਦਾ ਕਰਕੇ। ਪਰ ਹੁਣ ਜਿਹੜਾ ਐਕਸ਼ਨ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉਹ ਵੀ ਤੁਹਾਡੇ ਸਾਹਮਣੇ ਹੀ ਧਰਦੇ ਆ। ਔਰ ਪਹਿਲੀ ਖਬਰ, ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਕਿਵੇਂ ਪਹੁੰਚਾਇਆ ਗਿਆ, ਕਿੰਨੀ ਦੇਰ ਦੇ ਲਈ ਪਹੁੰਚਾਇਆ ਗਿਆ, ਨਾਭਾ ਜੇਲ੍ਹ ਦੇ ਵਿੱਚ ਲਿਜਾਇਆ ਗਿਆ। ਔਰ ਹਾਈ ਕੋਰਟ ਦੀ ਸਖਤਾਈ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਹਾਈ ਕੋਰਟ ਨੂੰ ਚੈਲੰਜ ਕਰਨ ਵਾਸਤੇ ਇਹਨਾਂ ਦੇ ਵਕੀਲਾਂ ਨੇ ਦਰਅਸਲ ਦੇ ਵਿੱਚ ਕੁਝ ਗਲਤ ਪਟੀਸ਼ਨਾਂ ਪਾ ਦਿੱਤੀਆਂ ਸੀ, ਜਿਹੜੀ ਤੋਂ ਕਿ ਹਾਈ ਕੋਰਟ, ਮੈਂ ਪਹਿਲਾਂ ਵੀ ਕਿਹਾ ਕਿ, ਕਿ ਭਾਈ ਅਦਾਲਤਾਂ ਚਿੜ ਚੁੱਕੀਆਂ ਸੀ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਬੱਚਾ ਬੱਚਾ ਬਿਕਰਮ ਮਜੀਠੀਆ ਦੇ ਉੱਤੇ ਇਹੀ ਗੱਲ ਕਹਿ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਾਲੇ ਪਾਣੀ ਭੇਜੋ, ਯਾਨੀ ਆਪਣੇ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ, ਕਾਲੇ ਪਾਣੀ ਕਹਿੰਦੇ ਜਿੱਥੇ ਉਹਦਾ ਦਾਦਾ ਰਹਿ ਕੇ ਆਇਆ ਸੀ ਬਿਕਰਮ ਮਜੀਠੀਆ ਦਾ, ਉਸੇ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਭੇਜਣ ਦੀ ਪੰਜਾਬ ਦੇ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਸੀ। ਪਰ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਜੇਲ੍ਹ ਕਿਵੇਂ ਹੁੰਦੀ ਹੈ ਔਰ ਕਿੰਨੀ ਦੇਰ ਦੇ ਲਈ ਹੁੰਦੀ ਹੈ, ਸੁਣੋ ਜਰਾ ਧਿਆਨ ਦੇ ਨਾਲ ਸਰਕਾਰੀ ਵਕੀਲਾਂ ਨੇ ਕੀ ਠੱਪਾ ਲਾ ਦਿੱਤਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਮੈਂ ਮੁੱਖ ਮੰਤਰੀ ਦਾ ਦੂਜਾ ਐਕਸ਼ਨ ਹੈ ਜਿਹੜਾ ਬਹੁਤ ਹੈਰਾਨ ਕਰ ਦੇਣ ਵਾਲਾ ਇਹਨਾਂ ਦੇ ਵਰਕਰਾਂ ਨੂੰ ਵੀ ਔਰ ਪੂਰੇ ਬਾਦਲ ਪਰਿਵਾਰ ਨੂੰ ਵੀ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਦੂਜੇ ਐਕਸ਼ਨ ਦੀ ਹੈ। ਸੁਣੋ।
ਜਿਹੜੀ ਐਪਲੀਕੇਸ਼ਨ ਸੀਗੀ, ਜੁਡੀਸ਼ੀਅਲ ਰਿਮਾਂਡ ਦੇ ਲਈ ਐਪਲੀਕੇਸ਼ਨ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, ਉੱਨੀ ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ।
ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈਆਂ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ ਪੰਦਰਾਂ ਦਿਨ ਹੀ ਹੋ ਸਕਦਾ ਹੈ ਤੇ ਬਾਰਾਂ ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ ਤਿੰਨ ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ, ਤਾਂ ਤਿੰਨ ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ। ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਹੁਣ ਏਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਦੁਬਾਰਾ ਰਿਮਾਂਡ ਲੈਤਾ ਜਾਊਗਾ ਜੇਲ੍ਹ ਦੇ ਵਿੱਚੋਂ ਲਿਆ ਕੇ Bikram Singh Majithia ਨੂੰ, ਯਾਨੀ Bikram Singh Majithia ਨਿਊ ਯਾਨੀ ਕਿ ਨਾਭਾ ਦੀ ਜੇਲ੍ਹ ਦੇ ਵਿੱਚ ਧੱਕੇ ਗਏ ਨੇ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਉਤਰਿਆ ਹੈ, ਯਾਨੀ ਪੰਜਾਬ ਦੇ ਲੋਕਾਂ ਦੀ ਰეკਮੈਂਡ ਕੀ ਸੀ ਪੰਜਾਬ ਦੀ ਸਰਕਾਰ ਨੂੰ ਕਿ Bikram Singh Majithia ਹੋਵੇ ਚਾਹੇ ਹੋਵੇ Sukhbir Singh Badal, ਯਾਨੀ ਸੁਖਬੀਰ ਸਿੰਘ ਬਾਦਲ ਦੀਆਂ ਵੀ ਅੱਜ ਚੀਕਾਂ ਨਿਕਲ ਗਈਆਂ ਨੇ। ਕਹਿੰਦੇ ਸੁਖਬੀਰ ਸਿੰਘ ਬਾਦਲ ਵੀ ਰੋਣ ਲੱਗ ਗਏ ਕਿ ਸਾਡੇ ਮਜੀਠੀਏ ਨੂੰ ਜੇਲ੍ਹ ਹੋ ਗਈ ਹੈ, ਕਿਉਂਕਿ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਬਹੁਤ ਸਾਰੀਆਂ ਧਮਕੀਆਂ ਵੀ ਦਿੱਤੀਆਂ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ, ਪਰ ਕੋਈ ਵੀ ਪੇਸ਼ ਨਹੀਂ ਚੱਲੀ। ਸਗੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਦਾ ਸੱਚ ਆ ਗਿਆ ਕਿ ਅੰਦਰ ਇਹਨਾਂ ਦੇ ਬੋਲਦਾ ਕੀ ਆ, ਹੰਕਾਰ ਬੋਲਦਾ ਹੰਕਾਰ। ਐਸ ਕਰਕੇ ਪੰਜਾਬ ਦੇ ਲੋਕਾਂ ਨੇ ਵੀ ਨਕਾਰ ਦਿੱਤੇ ਨੇ, ਸਿੱਖ ਕੌਮ ਦੇ ਤਾਂ ਪਹਿਲਾਂ ਹੀ ਦੋਸ਼ੀ ਆ। ਹੁਣ ਜਿਹੜਾ ਦੂਜਾ ਐਕਸ਼ਨ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਸਿੱਖ ਕੌਮ ਦਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੈ। ਕਿਵੇਂ ਆ? ਯਾਨੀ ਇੱਕ ਪਾਸੇ ਬੇਅਦਬੀਆਂ ਤੇ ਕਾਨੂੰਨ ਬਣਾ ਰਹੀ ਹੈ ਸਰਕਾਰ, ਉਹ ਕਾਨੂੰਨ ਲੈ ਕੇ ਆਊਗੀ। ਸਭ ਤੋਂ ਵੱਡੀ ਬੇਅਦਬੀ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਔਰ ਜਾਂ ਫਿਰ ਇਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਤੋਂ ਚੱਲੀ ਇਹਨਾਂ ਦੀ ਪੂਰੀ ਕਹਾਣੀ ਹੈ। ਇਹਨਾਂ ਨੂੰ ਉਹਦੇ ਵਿੱਚ ਵੀ ਬਹੁਤ ਕੜੀ ਸਜ਼ਾ ਦੇਣ ਜਾ ਰਹੀ ਹੈ ਪੰਜਾਬ ਦੀ ਸਰਕਾਰ ਔਰ ਪੰਜਾਬ ਦਾ ਮੁੱਖ ਮੰਤਰੀ। ਔਰ ਦੂਜੇ ਪਾਸੇ ਜਿਹੜੀ ਸਾਡੀ ਸਿੱਖ ਕੌਮ ਹੈ ਉਹਨਾਂ ਨੇ ਵੀ ਨਕਾਰ ਦਿੱਤੇ ਆ, ਕਿਉਂਕਿ ਪੰਜ ਪਿਆਰੇ ਨੇ ਜਿਹੜੇ ਉਹਨਾਂ ਨੇ ਇਹਨਾਂ ਨੂੰ ਸਜ਼ਾ ਫਿਰ ਤੋਂ ਲਾ ਦਿੱਤੀ ਹੈ। ਔਰ ਹੁਣ ਸੁਖਬੀਰ ਸਿੰਘ ਬਾਦਲ ਦੀ ਵਾਰੀ ਹੈ, ਕਿਉਂਕਿ ਮਜੀਠੀਆ ਸਾਹਿਬ ਨੂੰ ਕਹਿੰਦੇ ਸੀ ਇਹਨਾਂ ਦੇ ਵਕੀਲ, ਕਹਿੰਦੇ ਬਾ ਇੱਜ਼ਤ ਬਰੀ ਕਢਾਵਾਂਗੇ, ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਭਾਈ ਪਤਾ ਲੱਗ ਗਿਆ, ਲੋਕ ਰეკਮੈਂਡ ਕਰਨ ਲੱਗ ਰਹੇ ਨੇ ਕਿ ਜੇਕਰ ਤੁਸੀਂ ਮਜੀਠੀਏ ਨੂੰ ਛੱਡਿਆ ਤਾਂ ਤੁਹਾਡੇ ਉੱਤੇ ਪਤਾ ਨਹੀਂ ਇਹ ਕਿਹੋ ਜਿਹਾ ਯਾਨੀ ਕਿ ਐਕਸ਼ਨ ਲੈਣਗੇ ਜਾਂ ਕੁਝ ਕਰਨਗੇ। ਪਰ ਮੌਜੂਦਾ ਸਰਕਾਰ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਉਹ ਜਾਣ ਗਿਆ ਕਿ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਇਹੀ ਮਗਰਮੱਛ ਸੀਗੇ ਜਿਹੜੇ ਮੈਂ ਫੜਨੇ ਸੀ, ਔਰ ਪੰਜਾਬ ਦੇ ਮੁੱਖ ਮੰਤਰੀ ਦਾ ਹੁਣ ਵੱਡੇ ਪੱਧਰ ਦੇ ਉੱਤੇ ਲੋਕ ਪੰਜਾਬ ਦੇ ਸਾਥ ਵੀ ਦੇ ਰਹੇ ਨੇ। ਸੋ ਇਸ ਕਰਕੇ ਪੰਜਾਬ ਦੇ ਹੁਣ ਉਸ ਜਰਨੈਲ ਨੂੰ ਜਿਹੜਾ ਕਹਿੰਦਾ ਸੀ ਐ ਮੁੱਛਾਂ ਕਰਕੇ ਕਹਿੰਦਾ ਭਗਵੰਤਾ ਤੈਨੂੰ ਦੇਖੂੰਗਾ, ਉਸ ਬੰਦੇ ਨੂੰ ਅੱਜ ਜੇਲ੍ਹ ਹੋ ਗਈ ਹੈ ਤੇ ਨਾਭਾ ਦੀ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ।
ਔਰ ਹੁਣ ਦੂਜੇ ਪਾਸੇ Bikram Singh Majithia ਦੇ ਪਿੱਛੇ ਜਿਹੜਾ ਬਾਦਲ ਪਰਿਵਾਰ ਜ਼ੋਰ ਲਾਉਂਦਾ ਸੀ, ਉਹ ਵੀ ਅੱਜ ਚੀਕਾਂ ਮਾਰ ਰਿਹਾ। ਯਾਨੀ ਵਕੀਲਾਂ ਨੇ ਪਹਿਲਾਂ ਪਟੀਸ਼ਨਾਂ ਪਾ ਲੀਆਂ, ਫਿਰ ਬਹੁਤ ਸਾਰੀਆਂ ਧਮਕੀਆਂ ਵੀ ਦੇ ਲੀਆਂ ਸੋਸ਼ਲ ਮੀਡੀਆ ਤੇ, ਜਿਹੜੇ ਕਿ ਲੋਕ ਬੋਲਦੇ ਨੇ ਕਿ ਭਾਈ Bikram Singh Majithia ਤੇ ਬਾਦਲ ਪਰਿਵਾਰ ਦੇ ਖਿਲਾਫ ਨਾ ਬੋਲੋ, ਯਾਨੀ ਸਾਡੇ ਹੱਕ ਦੇ ਵਿੱਚ ਏਜੰਡਾ ਚਲਾਓ ਸਰਕਾਰ ਦੇ ਵਿਰੁੱਧ, ਇਹ ਚਾਹੁੰਦੇ ਸੀ ਇਹ ਸਾਰੇ ਲੋਕ। ਪਰ ਦਰਅਸਲ ਦੇ ਵਿੱਚ ਪੰਜਾਬ ਚਾਹੁੰਦਾ ਸੀ ਕਿ ਭਾਈ ਇਹਨਾਂ ਨੂੰ ਟਿਕਾਣੇ ਲਾਇਆ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੂੰ ਛੱਡੋ, ਉਸ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਚੁੱਕਿਆ ਸੀ ਮਜੀਠੀਆ, ਕਿਉਂਕਿ ਉਹਦੀ ਕੁੜੀ ਦੇ ਤਾਨੇ, ਉਹਦੀ ਪਤਨੀ ਦੇ ਤਾਨੇ ਮੁੱਖ ਮੰਤਰੀ ਨੂੰ ਮਾਰ ਰਿਹਾ ਸੀ। ਇਸ ਕਰਕੇ ਮੁੱਖ ਮੰਤਰੀ ਨੇ ਉਹ ਵੀ ਬਦਲਾ ਲੈ ਲਿਆ। ਔਰ ਦੂਜੇ ਪਾਸੇ ਜਿਹੜਾ ਪੰਜਾਬ ਪੂਰਾ ਇਹਨਾਂ ਤੋਂ ਦੁਖੀ ਹੈ, ਯਾਨੀ ਜਗਦੀਸ਼ ਭੋਲੇ ਤੋਂ ਲੈ ਕੇ ਬਸ ਇੱਕ ਇਹਨਾਂ ਨੂੰ ਇੱਕੋ ਹੀ ਗੱਲ ਥਿਆਈ ਹੈ ਬਾਦਲ ਕਿਆਂ ਨੂੰ, ਕਹਿੰਦੇ ਅਸੀਂ ਜਗਦੀਸ਼ ਭੋਲਾ ਫੜਿਆ ਸੀ, ਅਸੀਂ ਉਹਨੂੰ ਭੋਲੇ ਨੂੰ ਫੜਿਆ ਸੀ। ਆਹੀ ਗੱਲ ਪੂਰਾ ਪਰਿਵਾਰ ਕਹਿ ਰਿਹਾ। ਹੋਰ ਕੋਈ ਚੰਗਾ ਕੰਮ ਇਹਨਾਂ ਨੇ ਕੀਤਾ ਹੀ ਨਹੀਂ ਕਿ ਪੰਜਾਬ ਦੇ ਉੱਤੇ ਤੁਸੀਂ ਵੇਖਿਆ ਹੋਵੇ ਚਿੱਟੇ ਦੇ ਮਾਮਲੇ ਤੇ ਬੋਲਦੇ ਹੋਣ ਇਹ ਬਾਦਲ ਕੇ, ਜਾਂ ਕਿਸੇ ਕੌਮ ਦੇ ਪ੍ਰਤੀ ਕੋਈ ਸਿੱਧਾ ਕੰਮ ਕੀਤਾ ਹੋਵੇ। ਕੌਮ ਦਾ ਤਾਂ ਇਹਨਾਂ ਨੇ ਦੋਸ਼ ਕੀਤਾ ਜਿਹੜਾ ਕਿ ਘਾਣ ਕੀਤਾ, ਉਹਦੀਆਂ ਮਾਫੀਆਂ ਕਈ ਵਾਰ ਮੰਗ ਲਈਆਂ ਨੇ। ਤਾਂ ਹੁਣ ਇਹਨਾਂ ਨੂੰ ਪੂਰਾ ਪੰਜਾਬ ਕਾਟਾ ਮਾਰ ਚੁੱਕਿਆ, ਪੰਜਾਬ ਦੀ ਸਰਕਾਰ ਨੇ ਦੱਬ ਲਏ ਨੇ। ਜਿਹੜਾ ਪੰਜਾਬ ਦੇ ਲੋਕ ਚਾਹੁੰਦੇ ਸੀ ਉਹੀ ਐਕਸ਼ਨ ਹੋ ਗਿਆ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।